ਅੱਜ ਆਪਣੇ ਭਈਆ ਕੱਖ ਪੱਟਣ ਲੱਗਿਆ ਹੋਇਆ ਜੀਰੀ 'ਚੋਂ। ਆਹ ਦੇਖੋ ਜੀ, ਆਹ ਪੱਟ ਕੇ ਸਿੱਟੇ ਪਏ ਨੇ ਉਹਨਾਂ ਦੇ। ਉਹ ਥੋੜ੍ਹਾ ਕੁ ਤਿੰਨ ਚਾਰ ਕਿਆਰਿਆਂ 'ਚ ਕੱਖ ਹੋ ਗਿਆ ਸੀ ਆਪਣੇ, ਕਿਉਂਕਿ ਪਨੀਰੀ ਵਿੱਚ ਕੱਖ ਹੋ ਗਿਆ ਸੀ, ਇਸ ਕਰਕੇ ਭਈਆਂ ਨੇ ਵਿੱਚੇ ਲਾਤਾ ਉਹ ਕੱਖ। ਆਹ ਜਿਹੜੀ ਪਛੇਤੀ ਜੀਰੀ ਆ, ਇਹ 'ਚ ਦੇਖੋ ਭੋਰਾ ਨਹੀਂ ਕੱਖ ਹੈਗਾ। ਜਿਹੜੀ ਪਹਿਲਾਂ ਲਗਾਈ ਤੀ ਉਹ ਪਨੀਰੀ ਕੱਖ ਦੀ, ਉਸੇ ਤਰ੍ਹਾਂ ਭਈਆਂ ਨੇ ਉਹ ਲਗਾਤਾ। ਸੋ ਉਹ ਸਾਹਮਣੇ ਪੱਟ ਰਿਹਾ। ਉਹ ਫਿਰਦਾ, ਤੁਹਾਨੂੰ ਦਿਖਦਾ ਹੋਣਾ ਵਿੱਚ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਪਾ ਕੇ ਹਟਿਆ ਸੀ ਯੂਰੀਆ ਆਪਣੇ ਨਾਲ ਦਵਾਈ ਪਾਈ ਆ, ਜਿਹੜੀ ਫਟੇਰਾ ਦਵਾਈ ਆ ਉਹ ਪਾਈ ਆ ਸੁੰਡੀ ਤੋਂ। ਸੋ ਇੱਧਰ ਜਿਹੜਾ ਅਗੇਤੀ ਜੀਰੀ ਜੀ, ਇਹਦੇ 'ਚ ਆਪਣਾ ਰੇਹ ਪੂਰਾ ਹੋ ਗਿਆ ਸਾਰਾ। ਤਿੰਨ ਤਿੰਨ ਥੈਲੇ ਪਾਏ ਨੇ ਯੂਰੀਆ ਦੇ ਤੇ ਇੱਕ ਥੈਲਾ ਪਾਇਆ ਤੀ ਡਾਈ ਦਾ। ਤਿੰਨ ਥੈਲੇ ਯੂਰੀਏ ਦੇ ਪਾਏ ਨੇ 1 ਕਿੱਲੇ 'ਚ। ਸੋ ਬਸ ਹੁਣ ਇੱਕ ਸਪਰੇਅ ਕਰਾਂਗੇ ਮਗਰੋਂ ਜਾ ਕੇ। ਬਾਕੀ ਹੁਣ ਕੋਈ ਵੀ ਵਿੱਚ ਖਾਦ ਵਗੈਰਾ ਨਹੀਂ ਪਾਉਣੀ। ਸੋ ਪਾਣੀ ਆਪਣਾ ਚੱਲ ਰਿਹਾ। ਸੋ ਅੱਜ ਕੱਲ੍ਹ ਜਿਹੜਾ ਯੂਰੀਆ ਹੁੰਦਾ, ਸਲਾਬਾ ਜਿਹਾ ਹੋ ਜਾਂਦਾ, ਇਹਦੇ ਕਰਕੇ ਆਹ ਦੇਖੋ ਉਂਗਲੀਆਂ 'ਚ ਗਲੀਆਂ ਕਰਤੀਆਂ ਉਹਨੇ। ਹੱਥਾਂ ਨੂੰ ਵੱਢ ਦਿੰਦਾ ਰੇਹ। ਸੋ ਇਹ ਕਿਆਰੇ 'ਚ ਵੀ ਹੈਗੇ ਨੇ ਥੋੜ੍ਹੇ ਜਿਹੇ ਕੱਖ। ਉਹੀ ਮੈਂ ਦੱਸਦਾ ਵੀ ਪਹਿਲਾਂ ਪਨੀਰੀ 'ਚ ਕੱਖ ਹੋ ਗਿਆ ਸੀ, ਉਹਦੇ ਕਰਕੇ ਭਈਆਂ ਨੇ ਵਿੱਚੇ ਲਾਤਾ ਇਹ। ਸੋ ਵੈਸੇ ਜੰਮਿਆ ਨਹੀਂ ਗਾ ਕੱਖ ਕੋਈ ਵੀ ਵਿੱਚ ਇਹਦੇ। ਜਿਹੜਾ ਪਨੀਰੀ ਦੇ ਨਾਲ ਲਾਤਾ ਭਈਆਂ ਨੇ, ਉਹੀ ਜੰਮਿਆ।
ਸੋ ਅੱਜ ਆਪਣਾ ਖੇਤੀਬਾੜੀ ਦਾ ਕੰਮ ਕਾਰ ਚੱਲ ਰਿਹਾ ਕੱਖਾਂ ਦਾ। ਇੱਧਰੋਂ ਕੱਢਤੇ ਉਹਨੇ ਦੋ ਕਿਆਰਿਆਂ ਚੋਂ, ਮੈਂ ਡੇਢ ਕਿਆਰਾ ਰਹਿ ਗਿਆ। ਕੁਛ ਮੈਂ ਕੱਢੇ ਨੇ ਅੱਜ, ਪਹਿਲਾਂ ਰਿਓ ਪਾ ਕੇ ਹਟਿਆ। ਆਹ ਦੇਖੋ, ਨਹੁੰ ਵੀ ਗਲ ਜਾਂਦੇ ਨੇ ਪੈਰਾਂ ਦੇ, ਨਹੁੰ ਦੇਖੋ ਖਰਾਬ ਹੋਏ ਪਏ ਨੇ। ਇਸ ਤਰ੍ਹਾਂ ਮਿੱਟੀ ਪੈ ਪੈ ਕੇ ਜਿਹੜੇ ਨਹੁੰ ਆ ਉਹ ਖਰਾਬ ਹੋ ਜਾਂਦੇ ਨੇ ਤੇ ਹੱਥਾਂ 'ਚ ਰਿਓ ਨਾਲ ਗਲੀਆਂ ਕਰ ਦਿੰਦਾ ਰਿਓ। ਸੋ ਕੋਈ ਵੀ ਕੰਮ ਸੌਖਾ ਨਹੀਂ ਜੇ ਕਹੋ ਵੀ। ਸੱਪ ਦੀ ਸਿਰੀ ਤੋਂ ਨੋਟ ਚੱਕਣੇ ਵਾਲਾ ਕੰਮ ਆ। ਜਦੋਂ ਚੀਜ਼ ਵੇਚਣੀ ਆ, ਫੇਰ ਪਤਾ ਨਹੀਂ ਕੀ ਭਾਅ ਵਿਕਣੀ ਆ, ਕੀ ਭਾਅ ਨਹੀਂ। ਵੀਹ ਨਖਰੇ ਕਰਦੇ ਨੇ ਲੋਕ। ਸੋ ਜਦੋਂ ਵੇਚਣਾ ਹੁੰਦਾ ਫਿਰ ਧਰਨੇ ਹੜਤਾਲਾਂ ਹੋਣ ਲੱਗ ਜਾਂਦੀਆਂ ਨੇ। ਸੋ ਮਿਹਨਤ ਕੋਈ ਦੇਖਦਾ ਨਹੀਂ ਗਾ ਵੀ ਕਿੰਨੀ ਕੁ ਜੱਟ ਕਰ ਰਿਹਾ। ਸੋ ਜਿਹੜੀ ਆਪਾਂ ਨੇ 26 ਬੀ, 26 ਬੀ ਐਤਕੀ ਬੀਜਿਆ ਸਾਰਾ ਆਪਣੇ। ਦੇਖਦੇ ਹਾਂ ਹੁਣ ਝਾੜ ਝੂੜ ਕਿਵੇਂ ਰਹੂਗਾ ਇਹਦਾ। ਪਾਣੀ ਵੀ ਹੁਣ ਸੁਕਾ ਸੁਕਾ ਕੇ ਲਾਵਾਂਗੇ ਜੀਰੀ ਨੂੰ। ਆਹ ਦੇਖੋ, ਇਹ 'ਚ ਕਿਆਰੇ 'ਚ ਸੁਕਾਇਆ ਹੋਇਆ ਪਾਣੀ ਆਪਣਾ। ਅੱਜ ਇਹਨੂੰ ਛੱਡਾਂਗੇ, ਕਿਉਂਕਿ ਹੁਣ ਪਾਣੀ ਦੀ ਬਹੁਤੀ ਲੋੜ ਨਹੀਂ ਇਹਨੂੰ। ਹੁਣ ਤਾਂ ਕਣਕ ਵਾਂਗੂ ਪਾਣੀ ਲੱਗੀ ਜਾਵੇ ਸੁਕਾ ਕੇ ਤਾਂ ਵਧੀਆ ਰਹਿੰਦਾ।
ਸੋ ਵੱਟਾਂ ਦੇ ਵੀ, ਖਾਲ ਤੋਂ ਵੀ ਆਪਾਂ ਕੱਖ ਵੱਢਤੇ ਸੀ, ਦੁਬਾਰਾ ਫੇਰ ਜੰਮਣ ਲੱਗ ਗਏ। ਕੇਰਾਂ ਐਨ ਸਾਫ਼ ਕਰਤਾ ਸੀ ਚੰਗੀ ਤਰ੍ਹਾਂ। ਦੇਖੋ ਪੂਰੇ ਹਰੇ ਬਾਈ ਮਾਰਨ ਲੱਗ ਗਏ ਖੇਤ ਆਪਣੇ ਸਾਰੇ। ਜੀਰੀਆਂ ਹਰੇ ਬਾਈ ਮਾਰਨ ਲੱਗ ਗਈਆਂ। ਸੋ ਇਹ ਕੰਮਕਾਰ ਆਪਾਂ ਕਰਨ ਲੱਗੇ ਸੀ ਅੱਜ। ਸੋ ਤੁਹਾਨੂੰ ਮੇਰੇ ਖੇਤੀਬਾੜੀ ਦੇ ਬਲੌਗ ਕਿਹੋ ਜਿਹੇ ਲੱਗਦੇ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਜੇ ਕੋਈ ਕਮੀਆਂ ਪੇਸ਼ੀਆਂ ਆਉਂਦੀਆਂ ਨੇ ਤਾਂ ਉਹ ਵੀ ਦੱਸਿਆ ਕਰੋ, ਤਾਂ ਕਿ ਮੈਂ ਉਹਨਾਂ ਨੂੰ ਦੂਰ ਕਰ ਸਕਾਂ ਤੇ ਹੋਰ ਵਧੀਆ ਵਧੀਆ ਬਲੌਗ ਬਣਾ ਕੇ ਤੁਹਾਡੇ ਤੱਕ ਪਹੁੰਚਦੇ ਕਰਾਂ। ਸੋ ਇਹ ਤੀ ਜੀ ਅੱਜ ਦਾ ਬਲੌਗ। ਮਿਲਾਂਗੇ ਕਿਸੇ ਦਿਨ ਫੇਰ, ਕੋਈ ਹੋਰ ਕੰਮਕਾਰ ਤੁਹਾਨੂੰ ਦਿਖਾਵਾਂਗਾ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।